ਮੈਂ ਤਾਂ ਅੱਜ ਹੀ ਜਾਣਾ ਹੈ।
ਉਹ ਯਾਰ, ਤੂੰ ਐ ਕਿਵੇਂ ਚੱਲੀ ਜਾਏਂਗੀ ਇਕੱਲੀ? ਦੁਨੀਆ ਦੀ ਗਿਰੀ ਹੋਈ ਨੀਚ ਔਰਤ ਐ। ਹੁਣ ਤਾਂ ਤੂੰ ਯਾਰ ਮੇਰੀਆਂ ਨਜ਼ਰਾਂ 'ਚੋਂ ਹੀ ਗਿਰ ਗਈ। ਤੇਰਾ ਮੇਰਾ ਰਿਸ਼ਤਾ ਖਤਮ। ਉਹ ਨਾਗਣੇ, ਉਹ ਤੂੰ ਤਾਂ ਆਪਣੇ ਭਾਈ ਨੂੰ ਵੀ ਨਹੀਂ ਬਖਸ਼ਿਆ। ਉਹ ਇਹੋ ਜਿਹੀਆਂ ਹੁੰਦੀਆਂ ਨੇ ਭੈਣਾਂ, ਉਹ ਭੈਣਾਂ, ਉਹ ਖੂਨ ਪੀਣੀਆਂ।
ਮੈਨੂੰ ਮਾਫ ਕਰ ਦਿਓ।
ਤੂੰ ਪਰਾਂ ਹੋ, ਰਾਹ ਛੱਡ ਦੇ ਮੇਰਾ।
ਮੈਂ ਦੀਦੀ ਨੂੰ ਫੋਨ ਲਾਉਣੀ ਆ।
ਉਹ ਕਿਹਦਾ ਫੋਨ ਆ ਗਿਆ ਸਵੇਰੇ ਸਵੇਰੇ? ਲੈ, ਇਹ ਤਾਂ ਰਾਣੀ ਦਾ ਹੈ। ਹਾਂ ਰਾਣੋ, ਕਿਵੇਂ ਐ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ। ਹੋਰ ਘਰੇ ਸਾਰੇ ਠੀਕ ਨੇ? ਚਲੋ ਵਧੀਆ ਗੱਲ ਹੈ, ਚੰਗੀ ਗੱਲ ਹੈ। ਤੇ ਤੇਰੇ ਸੱਸ ਸਹੁਰਾ ਵੀ ਠੀਕ ਨੇ? ਅੱਛਾ ਅੱਛਾ ਅੱਛਾ, ਚੰਗੀ ਗੱਲ ਹੈ। ਸੇਵਾ ਕਰਿਆ ਕਰ ਉਹਨਾਂ ਦੀ, ਕਹਿੰਦੇ ਬਜ਼ੁਰਗਾਂ ਦੀ ਸੇਵਾ ਦਾ ਫਲ ਮਿਲਦਾ ਹੈ। ਹਾਂ ਹਾਂ, ਇੱਧਰ ਵੀ ਠੀਕ ਹੈ ਸਾਰੇ। ਹਾਂ ਹਾਂ, ਘਰੇ ਹੀ ਆ ਸਾਰੇ। ਅੱਛਾ, ਰੱਖੜੀ ਬੰਨ੍ਹਣ ਆਉਣਾ ਹੈ? ਅੱਜ ਹੀ? ਓਏ ਆ ਜਾ ਫਿਰ, ਕੋਈ ਗੱਲ ਨਹੀਂ। ਕਿੰਨੇ ਕੁ ਵਜੇ ਆਵੇਂਗੀ? ਅੱਛਾ, 11 ਵਜੇ। ਚੱਲ ਆ ਜਾ, ਆ ਜਾ, ਕੋਈ ਗੱਲ ਨਹੀਂ, ਆ ਜਾ।
ਜੱਸ, ਇੱਧਰ ਆਇਓ ਮਾੜਾ ਜਿਹਾ।
ਓਏ ਹਾਂ, ਕੀ ਕਹਿਣੀ ਆ? ਆਉਣਾ ਆਉਣਾ, ਇੱਕ ਮਿੰਟ। ਓਏ ਹਾਂ ਦੱਸ, ਕੀ ਗੱਲ ਐ? ਐਵੇਂ ਸਵੇਰੇ ਸਵੇਰੇ ਘਰ ਸਿਰ ਤੇ ਚੱਕਿਆ।
ਤੁਸੀਂ ਛੇਤੀ ਨਾਲ ਤਿਆਰ ਹੋ ਜਾਓ, ਆਪਾਂ ਪਿੰਡ ਜਾ ਕੇ ਆਉਣਾ, ਰੱਖੜੀਆਂ ਹੈ ਨਾ।
ਓਏ ਉਹ ਤਾਂ ਠੀਕ ਐ। ਓ ਯਾਰ, ਰੱਖੜੀ ਤਾਂ ਪਰਸੋਂ ਨੂੰ ਐ, ਆਪਾਂ ਕੱਲ ਨੂੰ ਜਾ ਆਵਾਂਗੇ।
ਨਹੀਂ ਜੀ, ਹੁਣ ਮੈਂ ਤਾਂ ਮੰਮੀ ਨੂੰ ਫੋਨ ਵੀ ਕਰਤਾ, ਮੈਂ ਤਾਂ ਕਹਿਤਾ ਕਿ ਅਸੀਂ ਅੱਜ ਹੀ ਆ ਰਹੇ ਹਾਂ, ਹੁਣ ਤਾਂ ਜਾਣਾ ਹੀ ਪੈਣਾ ਹੈ।
ਉਹ ਪਰ
ਪਰ ਕੀ? ਮੈਂ ਤਾਂ ਫੋਨ ਕਰਿਆ, ਅੱਜ ਹੀ ਜਾਣਾ ਹੈ।
ਉਹ ਯਾਰ, ਅੱਜ ਆਪਣੀ ਰਾਣੋ ਨੇ ਵੀ ਆਉਣਾ।
ਮੈਨੂੰ ਨਹੀਂ ਪਤਾ, ਬਸ ਕੋਈ ਮਰਜ਼ੀ ਆਵੀ ਜਾਵੇ, ਮੈਂ ਤਾਂ ਅੱਜ ਹੀ ਜਾਣਾ ਤੇ ਅੱਜ ਹੀ ਜਾਣਾ ਹੈ। ਜੇ ਨਹੀਂ ਤੁਸੀਂ ਜਾਣਾ ਦੱਸੋ, ਨਹੀਂ ਤਾਂ ਮੈਂ ਕੱਲੀ ਚਲੇ ਜਾਣੀ ਆ।
ਉਹ ਯਾਰ, ਤੂੰ ਐ ਕਿਵੇਂ ਚੱਲੀ ਜਾਏਂਗੀ ਇਕੱਲੀ?
ਆਪਦੀ ਭੈਣ ਨੂੰ ਫੋਨ ਕਰਕੇ ਕਹਿ ਦਿਓ ਫਿਰ ਕਦੀ ਆ ਜੀ, ਮੈਂ ਤਾਂ ਅੱਜ ਹੀ ਜਾਣਾ ਹੈ।
ਬੜਾ ਕਸੂਤਾ ਚੱਬ ਪਿਆ ਯਾਰ, ਬੰਦਾ ਕਰੇ ਤਾਂ ਕਰੇ ਕੀ? ਚੱਲ ਕੋਈ ਨਾ, ਉਧਰ ਰਾਣੀ ਚੱਲਣ ਲੱਗੀ, ਫੋਨ ਤਾਂ ਕਰੂਗੀ ਇਹ, ਉਹਨੂੰ ਦੱਸ ਦੂੰਗਾ।
ਨਾ ਹੁਣ ਕੀ ਸੋਚਣ ਲੱਗ ਗਏ ਤੁਸੀਂ?
ਉਹ ਸੋਚਣਾ ਕੀ ਆ, ਚੱਲ ਤੁਰ, ਹੋ ਜਾ ਤਿਆਰ।
ਚਲੋ ਆਜੋ। ਹਾਂਜੀ ਸਰਦਾਰ ਜੀ, ਹੋ ਗਏ ਤਿਆਰ?
ਓਏ ਆਹੋ, ਹੋਣਾ ਹੀ ਪੈਣਾ ਹੁਣ। ਹੋ ਗਈ ਰੈਡੀ?
ਹਾਂਜੀ ਹਾਂਜੀ, ਮੈਂ ਤਾਂ ਰੈਡੀ ਹਾਂ।
ਚੱਲ ਲੈ ਲਿਆ ਸਾਰਾ ਕੁਝ?
ਹਾਂਜੀ ਹਾਂਜੀ, ਬਸ ਬਸ।
ਉਹ ਮਠਿਆਈ ਮਠੂਈ ਫਿਰ ਰਾਹ ਚੋਂ ਲੈ ਲਾਂਗੇ।
ਹਾਂ, ਉਹ ਤਾਂ ਰਾਹ 'ਚ ਹੀ ਲਾਂਗੇ।
ਚੱਲ।
ਚਲੋ।
ਏਸੀ ਲਾ। ਚੱਲ ਉਧਰ।
ਮੇਰੀ ਧੀ ਆ ਗਈ, ਮੇਰੀ ਧੀ ਆ ਗਈ, ਮੇਰੀ ਧੀ ਆ ਗਈ। ਹੋਰ ਸੁਣਾ ਪੁੱਤ?
ਘਰ ਬਹਿ ਜਾ ਬਸ। ਹਾਂ, ਤੁਸੀਂ ਦੱਸੋ ਕਿਵੇਂ ਹੋ?
ਖੈਰ ਸੁੱਖ ਸਭ ਠੀਕ ਠਾਕ? ਠੀਕ ਠਾਕ ਪੁੱਤ, ਮੈਂ ਵੀ ਠੀਕ ਆ।
ਹਾਂਜੀ, ਮੈਂ ਠੀਕ ਹਾਂ।
ਹੋਰ ਸੁਣਾ ਪੁੱਤ?
ਹਾਂ, ਬਸ ਵਧੀਆ।
ਬੈਠੋ ਪੁੱਤ। ਹੋਰ ਪੁੱਤ, ਸਭ ਠੀਕ ਠਾਕ ਤੇ?
ਹਾਂ ਹਾਂ ਮੰਮੀ, ਸਭ ਠੀਕ ਆ। ਤੂੰ ਦੱਸ ਮੰਮੀ, ਕਿਵੇਂ ਆ?
ਹੋਰ ਠੀਕ ਠਾਕ, ਮੈਂ ਵੀ ਠੀਕ ਆ ਪੁੱਤ।
ਠੀਕ ਆ? ਹਾਂ
ਹਾਂ ਪੁੱਤ, ਹੋਰ ਠੀਕ ਠਾਕ ਪੁੱਤ ਸਾਰੇ? ਤੇਰੀ ਨਣਦ ਠੀਕ ਆ ਪੁੱਤ?
ਹਾਂ ਮੰਮੀ, ਦੀਦੀ ਨੇ ਤਾਂ ਅੱਜ ਆਉਣਾ ਸੀ ਤੇ ਅਸੀਂ ਫੋਨ ਕਰਕੇ ਕਹਿਤਾ ਸੀ ਕੱਲ ਨੂੰ ਆਊਗੀ ਹੁਣ ਉਹ।
ਮੰਮੀ, ਕੁਲਵਿੰਦਰ ਨਹੀਂ ਦਿਸਦਾ, ਕਿੱਥੇ ਗਿਆ?
ਪੁੱਤ ਇੱਥੇ ਹੀ ਫਿਰਦਾ ਹੋਣਾ ਕਿਤੇ, ਕੁੱਤਿਆਂ ਕਰੋੜੇ ਮਾਰਦਾ, ਉਰੀ ਫਿਰਦਾ ਹੋਣਾ।
ਮੰਮੀ, ਹੁਣ ਤਾਂ ਜਵਾਨ ਹੋ ਗਿਆ ਕੁਲਵਿੰਦਰ, ਰਿਸ਼ਤਾ ਕਰ ਲੈਨੇ ਆ ਉਹਦਾ।
ਹਾਂ, ਰਿਸ਼ਤਾ ਤਾਂ ਡੋਲੇ ਉਹਨੂੰ।
ਕਿਉਂ, ਕੀ ਹੋਇਆ ਉਹਨੂੰ?
ਅਕਲ ਤਾਂ ਹੈ ਨਹੀਂ ਉਹਨੂੰ।
ਲੈ, ਚੰਗਾ ਭਲਾ ਤਾਂ ਹੈਗਾ ਓਏ, ਆਖਰ ਫੇਰ ਵੀ ਮਾਂ ਦਾ ਸਹਾਰਾ ਹੈ।
ਨਾ ਸਾਰਾ ਦਿਨ ਉਹ ਤੁਰਿਆ ਫਿਰਦਾ, ਟੋਬੇ 'ਚ ਡਾਂਗਾ ਮਾਰਦਾ, ਸਵਾਹ ਕਰਨਾ ਆ ਉਹਨੇ ਕੁਛ।
ਓਏ ਸਿਆਣਾ ਵੀ ਉਹ ਤਾਂ ਹੀ ਬਣੂ ਜੇ ਕੋਈ ਉਹਨੂੰ ਸਮਝਾਊ।
ਹਾਂ, ਹੁਣ ਬਣੂ ਉਹ ਸਿਆਣਾ। ਮੈਂ ਵੀ ਤਾਂ ਮਾਂ ਦਾ ਪੁੱਤ ਆ, ਮੈਂ ਵੀ ਤਾਂ ਮਾਂ ਦਾ ਸਹਾਰਾ ਹੀ ਆ।
ਹਾਂ ਪੁੱਤ, ਤੂੰ ਮੇਰਾ ਸਹਾਰਾ, ਮੈਂ ਤੂੰ ਮੇਰਾ ਪੁੱਤ ਆ।
ਭੈਣ ਆ ਗਈ, ਭੈਣ ਆ ਗਈ, ਭੈਣ ਆ ਗਈ, ਦਿੱਦਾ ਦਿੱਦਿਆ ਅਫਰੀਕਾ ਆ ਗਿਆ ਦਿੱਦਿਆ।
ਹਟ ਪਿੱਛੇ ਹਟ, ਕੱਪੜੇ ਨਾ ਖਰਾਬ ਕਰ ਦਿਓ।
ਨਾ ਕੀ ਹੋਇਆ ਇਹਨੂੰ? ਕੱਪੜੇ ਕਿਵੇਂ ਖਰਾਬ ਕਰ ਦੂਗਾ ਦੱਸ, ਇਹ ਚੀਕ ਚ ਲਿਬੜਿਆ ਹੋਇਆ।
ਨਾ ਬਹਿ ਜਾਓ ਤੁਸੀਂ ਚੁੱਪ ਕਰਕੇ, ਮੈਂ ਇਹਨੂੰ ਸਭ ਜਾਣਦੀ ਆ। ਲਿਆ ਮਾਂ, ਤੇਰੇ ਰੱਖੜੀ ਬੰਨਾ ਮੈਂ। ਲਿਆ ਕਰ ਵਾ। ਲੈ ਮਾਂ, ਮੂੰਹ ਮਿੱਠਾ ਕਰ ਥੋੜੇ।
ਓਏ ਆ ਜਾ ਕੁਲਵਿੰਦਰ, ਤੂੰ ਵੀ ਬਣਾ ਲੈ ਰੱਖੜੀ ਯਾਰੀ ਤੋਂ।
ਹਾਂ, ਇਹਨੂੰ ਬਹੁਤ ਪਤਾ ਰੱਖੜੀ ਦਾ। ਇਹਨੂੰ ਕੀ ਪਤਾ ਰੱਖੜੀ ਦਾ? ਇਹਨੇ ਤਾਂ ਹੁਣ 2 ਮਿੰਟ 'ਚ ਹੁਣੇ ਹੀ ਤੋੜ ਦੇਣੀ ਆ ਰੱਖੜੀ।
ਓਏ ਫੇਰ ਕੀ ਆ ਜੇ ਤੋੜ ਦੂ, ਤੂੰ ਬੰਨ ਤਾਂ ਸਹੀ।
ਨਾ ਹੁਣ ਇਹ ਨਹੀਂ ਬਣਾਉਂਦਾ ਰੱਖੜੀ, ਮੈਂ ਤਾਂ ਇੱਕੋ ਹੀ ਲੈ ਕੇ ਆਈ ਸੀ। ਚਾਹੇ ਮੰਮੀ ਤੋਂ ਪੁੱਛ ਲੈ, ਹੈ ਨਾ ਮੰਮੀ, ਇਹ ਨਹੀਂ ਬਣਾਉਂਦਾ ਹੈ ਨਾ?
ਕੋਈ ਨਾ ਪੁੱਤ, ਕੀ ਗੱਲ ਆ, ਜਵਾਕ ਆ ਇਹ।
ਚੰਗਾ ਮੰਮੀ, ਹੁਣ ਸਾਨੂੰ ਦਿਓ ਇਜਾਜ਼ਤ, ਮੈਂ ਵੀ ਸ਼ਹਿਰ ਜਾਣਾ।
ਪੁੱਤ ਚਲੇ ਜਿਓ, ਹੱਥ ਤੁਹਾਨੂੰ ਚਾਹ ਪਾਣੀ ਵੀ ਨਹੀਂ ਪੀਆ।
ਚੱਲ ਕੋਈ ਨਾ ਮਾਂ, ਉੱਠ ਅੰਦਰ ਆ ਮਾੜਾ ਜਿਹਾ। ਕੱਟ ਹੋ ਗਿਆ।
ਦੱਸ ਦੇ ਮੈਨੂੰ ਪਿਆ ਇਹਦਾ।
ਓਏ ਆ ਜਾ ਰੀ, ਬਹੁਤ ਟਾਈਮ ਹੋ ਗਿਆ, ਇੰਨਾ ਟਾਈਮ ਲਵਾਈ ਜਾ। ਓਏ ਆ ਜਾ ਵੀ ਹੁਣ।
ਚੱਲ ਚੰਗਾ ਮਾਂ। ਚਲ।
ਲਓ ਜੀ, ਪਾਣੀ ਪੀ ਲਓ।
ਉਹ ਬਸ ਰਹਿਣ ਦੇ ਤੇਰੇ ਜਲੂਏ ਨੂੰ।
ਨਾ ਹੁਣ ਮੈਂ ਕੀ ਕਹਿਤਾ ਤੁਹਾਨੂੰ? ਮੇਰੇ ਨਾਲ ਕਾਹਨੂੰ ਆਕੜਦੇ ਹੋ?
ਉਹ ਕਹੇਗੀ ਵੀ ਕੀ ਤੂੰ, ਅੱਜ ਪਤਾ ਲੱਗਿਆ ਤੇਰੀ ਔਕਾਤ ਦਾ। ਉਹ ਤੂੰ ਦੁਨੀਆ ਦੀ ਗਿਰੀ ਹੋਈ ਨੀਚ ਔਰਤ ਐ।
ਨਾ ਮੈਨੂੰ ਪਤਾ ਹੁਣ ਤੁਸੀਂ ਕਿਹੜੀ ਗੱਲੋਂ ਆਕੜੇ ਹੋ। ਆਜੂ ਤੁਹਾਡੀ ਭੈਣ, ਬਣਾ ਲਿਓ ਜਿਹੜੀ ਰੱਖੜੀ ਬਣਾਉਣੀ ਆ ਉਹਦੇ ਕੋਲ। ਆ ਫੜੋ, ਪਾਣੀ ਤਾਂ ਪੀ ਲਓ ਸਰਦਾਰ ਜੀ ਹੁਣ।
ਉਹ ਮੇਰੀ ਭੈਣ ਨੇ ਤਾਂ ਆਈ ਜਾਣਾ ਹੈ। ਉਹ ਜਿਹੜੀ ਆਪਣਿਆਂ ਦੀ, ਆਪਣੇ ਮਾਂ ਜਾਇਆਂ ਦੀ ਸਕੀ ਨਹੀਂ, ਓਏ ਉਹਦੀ ਮੇਰੀ ਭੈਣ ਕੀ ਲੱਗੂ? ਓਏ ਕਲੰਕ ਐ ਤੂੰ, ਕਲੰਕ ਔਰਤ ਦੇ ਨਾਂ ਤੇ।
ਨਾ ਕੀ ਕਹਿਤਾ ਮੈਂ ਕਿਸੇ ਨੂੰ? ਆਪਣਿਆਂ ਦੀ ਨਹੀਂ ਹੋਈ।
ਉਹ ਨਾਗਣੇ, ਓਏ ਤੂੰ ਤਾਂ ਆਪਣੇ ਭਾਈ ਨੂੰ ਵੀ ਨਹੀਂ ਬਖਸ਼ਿਆ। ਓਏ ਪਾਗਲ ਕਰ ਰੱਖਿਆ ਉਹ ਪਾਗਲ।
ਨਾ ਉਹ ਤਾਂ ਮੈਂ ਉਹਨੂੰ ਪਾਗਲ ਕੀ ਕਰਨਾ, ਉਹ ਤਾਂ ਹੈ ਹੀ ਇਦਾਂ ਦਾ।
ਓਏ ਉਹ ਜਿਹੋ ਜਿਹਾ ਵੀ ਹੈ ਨਾ, ਉਹ ਤੇਰਾ ਕਰਿਆ ਹੋਇਆ। ਉਹ ਤੂੰ ਪੈ ਗਈ ਲਾਲਚ ਦੇ ਬਸ। ਉਹ ਤੂੰ ਆਪਦੀ ਮਾਂ ਨੂੰ ਹੱਥ ਤੇ ਚੜਾ ਰੱਖਿਆ, ਉਹਨੂੰ ਚੂੰਡ ਚੂੰਡ ਕੇ ਖਾ ਰਹੀ ਐ। ਉਹ ਤੈਂ ਆਪਦੇ ਭਾਈ ਦਾ ਘਰ ਵਸਾਉਣਾ ਤਾਂ ਕੀ ਸੀ ਓਏ, ਉਹ ਤੂੰ ਜਾੜਨ ਲੱਗੀ ਐ, ਜਾੜਨ ਪਾਪਣੇ। ਉਹ ਇਹੋ ਜਿਹੀਆਂ ਹੁੰਦੀਆਂ ਨੇ ਭੈਣਾਂ। ਉਹ ਭੈਣਾਂ ਉਹ ਖੂਨ ਪੀਣੀਆਂ, ਉਹ ਭੈਣਾਂ ਤਾਂ ਖੂਨ ਵਾਰਦੀਆਂ ਹੁੰਦੀਆਂ ਨੇ। ਨਾ ਤੂੰ ਇਹੀ ਚਾਹੁੰਦੀ ਹੈ ਨਾ ਵੀ ਉਹਦਾ ਰਿਸ਼ਤਾ ਨਾ ਹੋਵੇ, ਉਹ ਸਾਰੀ ਜ਼ਮੀਨ ਜਾਇਦਾਦ ਤੂੰ ਹੜੱਪ ਜੇ ਤੇ ਉਹ ਵਿਚਾਰਾ ਰੁਲਦਾ ਫਿਰੇ, ਦਰ ਦਰ ਦੀਆਂ ਠੋਕਰਾਂ ਖਾਂਦਾ ਗਲੀਆਂ 'ਚ।
ਨਾ ਮੈਂ ਜੋ ਕੁਝ ਵੀ ਲੈ ਕੇ ਆਉਣੀ ਆ, ਤੁਹਾਡੇ ਘਰੇ ਹੀ ਲੈ ਕੇ ਆਉਣੀ ਆ।
ਉਹ ਬਸ ਬਸ ਬਸ, ਉਹ ਲੋੜ ਨਹੀਂ ਉਹ ਸਾਨੂੰ ਤੇਰੇ ਇਹੋ ਜਿਹੀ ਪਾਪ ਦੀ ਕਮਾਈ ਦੀ। ਆਹ ਜੋੜੇ ਤੇਰੇ ਮੂਹਰੇ ਹੱਥ, ਆ ਰੰਗ ਲੱਗੇ ਨੇ ਸਾਡੇ ਘਰੇ, ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਬਸ ਹੁਣ ਤਾਂ ਤੂੰ ਯਾਰ ਮੇਰੀਆਂ ਨਜ਼ਰਾਂ 'ਚੋਂ ਹੀ ਗਿਰ ਗਈ। ਹੁਣ ਨਹੀਂ ਮੈਂ ਤੇਰੇ ਨਾਲ ਰਹਿ ਹੋਣਾ। ਹੁਣ ਤਾਂ ਮੈਂ ਤੈਨੂੰ ਨਾ ਤੇਰੀ ਮਾਂ ਕੋਲ ਹੀ ਛੱਡ ਕੇ ਆਉਣਾ।
ਨਹੀਂ ਜੀ, ਮੈਂ ਕਿਤੇ ਨਹੀਂ ਜਾਣਾ।
ਜੇ ਤੂੰ ਨਹੀਂ ਜਾਣਾ ਨਾ, ਤਾਂ ਅੱਜ ਤੋਂ ਬਾਅਦ ਮੈਨੂੰ ਨਾ ਬੁਲਾਈ, ਤੇਰਾ ਮੇਰਾ ਰਿਸ਼ਤਾ ਖਤਮ।
ਨਹੀਂ ਜੀ, ਮੈਨੂੰ ਮਾਫ ਕਰ ਦਿਓ, ਮੈਂ ਕਿਤੇ ਨਹੀਂ ਜਾਣਾ।
ਉਹ ਤੂੰ ਪਰਾਂ ਹੋ, ਰਾਹ ਛੱਡ ਦੇ ਮੇਰਾ।
ਨਹੀਂ, ਮੈਂ ਕਿਤੇ ਨਹੀਂ ਜਾਣਾ, ਮੈਂ ਤੁਹਾਡੇ ਨਾਲ ਹੀ ਰਹਿਣਾ। ਨਹੀਂ ਜੀ, ਤੁਸੀਂ ਤਾਂ ਮੇਰੀਆਂ ਅੱਖਾਂ ਖੋਲਤੀਆਂ। ਮੇਰੀਆਂ ਅੱਖਾਂ ਤੇ ਤਾਂ ਲੋਭ ਦੀ ਪੱਟੀ ਬੰਨੀ ਹੋਈ ਸੀ ਜੀ। ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਮਾਫ ਕਰ ਦਿਓ ਇੱਕ ਵਾਰੀ।
ਜੇ ਤੈਨੂੰ ਅਹਿਸਾਸ ਹੋ ਹੀ ਗਿਆ ਨਾ ਵੀ ਤੂੰ ਗਲਤ ਕੀਤਾ ਹੈ, ਤਾਂ ਤੈਨੂੰ ਹੁਣ ਇਹ ਸਹੀ ਵੀ ਕਰਨਾ ਪਊਗਾ।
ਮੈਨੂੰ ਇੱਕ ਵਾਰੀ ਮਾਫ ਕਰ ਦਿਓ ਜੀ, ਅੱਗੇ ਤੋਂ ਮੈਥੋਂ ਕੋਈ ਗਲਤੀ ਨਹੀਂ ਹੁੰਦੀ, ਮੈਂ ਇਹੋ ਜਿਹਾ ਕੁਝ ਨਹੀਂ ਕਰਦੀ। ਤੁਸੀਂ ਜੋ ਕਹੋਗੇ ਮੈਂ ਉਹੀ ਕਰਾਂਗੀ।
ਤੈਨੂੰ ਅੱਜ ਤੋਂ ਹੁਣ ਤੋਂ ਹੀ ਸੁਧਰਨਾ ਹੋਊਗਾ।
ਤੁਸੀਂ ਜੋ ਕਹੋਗੇ ਮੈਂ ਉਹੀ ਕਰਾਂਗੀ, ਬਸ ਇੱਕ ਵਾਰੀ ਮੈਨੂੰ ਮਾਫ ਕਰ ਦਿਓ।
ਚੱਲ ਠੀਕ ਹੈ, ਇੱਕ ਮੌਕਾ ਤੈਨੂੰ ਦੇਤਾ।
ਮੈਂ ਦੀਦੀ ਨੂੰ ਫੋਨ ਲਾਉਣੀ ਆ ਕਿ ਛੇਤੀ ਛੇਤੀ ਆ ਜਾ ਰੱਖੜੀ ਲੈ ਕੇ। ਲਓ ਜੀ, ਤੁਸੀਂ ਪਾਣੀ ਪੀਓ।